ਹੈਲੋ।
ਸਤਿ ਸ੍ਰੀ ਅਕਾਲ ਭੈਣ।
ਜੀ, ਸਤਿ ਸ੍ਰੀ ਅਕਾਲ।
ਭੈਣ, ਕੱਲ ਪੈਲਸ ਚੋਂ ਵਿਆਹੋਂ ਮੁੜ ਗਏ ਜੇ ਤੁਸੀਂ, ਹੈਂ? ਮਾਸੀ ਕਹਿਣ ਡਈ ਭੈਣ ਤੇਰੀ ਘਰੇ ਨਹੀਂ ਆਈ।
ਆਉਣਾ ਤੇ ਹੈਗਾ ਸੀ ਵੀਰ, ਪਰ ਉੱਥੇ ਪੈਲਸ 'ਚ ਵੇਖਿਆ ਤੁਹਾਡਾ ਰੁੱਖ ਚੱਜ ਤੇ ਕਿਸੇ ਨੇ ਸਿੱਧੇ ਮੂੰਹ ਬੁਲਾਇਆ ਤੇ ਹੈਗਾ ਨਹੀਂ ਸੀ, ਫਿਰ ਘਰ ਆਣ ਕੇ ਕੀ ਕਰਨਾ ਸੀ?
ਕਿਉਂ ਨਹੀਂ ਭੈਣ, ਮੈਂ ਤੈਨੂੰ ਆਪ ਸਤਿ ਸ੍ਰੀ ਅਕਾਲ ਬੁਲਾਈ ਆ, ਤੂੰ ਗਾੜੀਓਂ ਜਵਾਬ ਹੀ ਨਹੀਂ ਦਿੱਤਾ, ਬੂਥਾ ਜਿਹਾ ਫੁਲਾ ਕੇ ਪਰੇ ਨੂੰ ਤੁਰ ਪਈ।
ਉਹ ਤੇ ਮੈਂ ਰਸਗੁੱਲੇ ਖਾਣ ਡਈ ਹਾਂ, ਤਾਂ ਕਰਕੇ ਨਹੀਂ ਬੋਲਿਆ ਗਿਆ ਮੇਰੇ ਕੋਲ। ਉਦਾਂ ਨਾ ਵੀਰ, ਮੈਂ ਵੇਖਣ ਡਈ ਹਾਂ ਵੀ ਤੂੰ ਨਾ ਨੱਚਦਾ ਬੜਾ ਹੀ ਸੋਹਣਾ ਲੱਗਣ ਡਿਆ ਹਾਂ।
ਉਹ ਤੇ ਹੈਗਾ ਹੀ ਆ ਭੈਣ, ਤੈਨੂੰ ਪਤਾ ਫਿਰ ਜਿੱਥੇ ਜਾਈਏ ਰੌਣਕਾਂ ਲਾ ਦਈਦੀਆਂ, ਤੇ ਜਦੋਂ ਅਸੀਂ ਆ ਜਾਈਏ ਨਾ, ਰੌਣਕਾਂ ਸਾਡੇ ਨਾਲ ਹੀ ਆ ਜਾਂਦੀਆਂ।
ਆਹੋ, ਤੇ ਵੀਰ ਪੈਸੇ ਵੀ ਨਾਲ ਹੀ ਲੈ ਜਾਨਾ ਤੂੰ।
ਕੀ?
ਕੁਝ ਨਹੀਂ, ਕੁਝ ਨਹੀਂ। ਮੈਂ ਤੈਨੂੰ ਇਹ ਕਹਿਣ ਡਈ ਹਾਂ ਵੀ ਉਹ ਤੇ ਵੇਖ ਤੂੰ ਨੱਚਦਾ ਬੜਾ ਸੋਹਣਾ ਲੱਗਣ ਡਿਆ, ਪਰ ਜਦੋਂ ਤੂੰ ਉਹ ਗਾਣੇ ਤੇ ਨੱਚਿਆ ਨਾ, ਮੈਨੂੰ ਬੜਾ ਗੁੱਸਾ ਚੜ੍ਹਿਆ ਸੀ।
ਅੱਛਾ, ਗੁੱਸਾ ਕਿਉਂ ਚੜ੍ਹਿਆ ਸੀ?
ਉਹ ਮੈਨੂੰ ਬੜਾ ਭੈੜਾ ਲੱਗਿਆ ਫਿਰ।
ਕਿਹੜਾ ਗਾਣਾ ਭੈਣ?
ਉਹੋ ਹੀ ਜੈਜ਼ੀ ਬੈਸ ਦਾ, ਜੱਟ ਮੌਜਾਂ ਕਰਦਾ ਏ, ਰੱਬ ਨੇ ਤੋਟ ਕੋਈ ਨਾ ਰੱਖੀ।
ਅੱਛਾ, ਗੁੱਸਾ ਕਿਉਂ ਚੜ੍ਹਿਆ ਸੀ?
ਤੇ ਜੇ ਰੱਬ ਨੇ ਤੈਨੂੰ ਨਹੀਂ ਕੋਈ ਤੋਟ ਰੱਖੀ ਤੇ ਰੁਪਈਆ 20,000 ਮੇਰਾ ਮੋੜਦਾ ਕਿਉਂ ਨਹੀਂਗਾ? ਨੱਚਣ ਡਏ ਸੀ ਤੁਸੀਂ, ਗਾਣੇ ਤੁਸੀਂ ਇਹੋ ਜਿਹੇ ਲਾ ਲਾ ਨੱਚਦੇ ਜੇ ਤੇ ਪੈਸੇ ਜਿਹਦੇ ਦੇਣੇ ਹੋ ਤੁਸੀਂ ਮੋੜਦੇ ਨਹੀਂ।